ਹਾਂਜੀ ਪਿਆਰੇ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਪਿਛਲੀ ਵੀਡੀਓ ਜਿਹੜੀ ਆਪਾਂ ਨੇ ਬਣਾਈ ਸੀ, ਉਹਦੇ ਵਿੱਚ ਆਪਾਂ ਜ਼ਿਕਰ ਕੀਤਾ ਸੀਗਾ ਮਿਸਲ ਨਿਸ਼ਾਨ ਵਾਲੀਆ ਦਾ। ਨਿਸ਼ਾਨ ਵਾਲੀਆ ਮਿਸਲ ਜਿਹੜੀ ਸੀਗੀ, ਇੱਕ ਸਿੱਖ ਮਿਸਲਾਂ ਦੇ ਵਿੱਚੋਂ ਇੱਕ ਬੜੀ ਉੱਘੀ ਮਿਸਲ ਆ। ਤੇ ਇਹਦੇ ਜਿਹੜੇ ਦੋ ਮਹੱਤਵਪੂਰਨ ਸਰਦਾਰ ਨੇ, ਜਿਹਦੇ ਤੋਂ ਇਸ ਮਿਸਲ ਦਾ ਜਿਹੜਾ ਬੇਲਵੰਸ਼ ਹੈ ਉਹ ਅੱਗੇ ਤੁਰਦਾ, ਫਿਰ ਆਪਾਂ ਜੇ ਉਹਨਾਂ ਸਰਦਾਰਾਂ ਦਾ ਜ਼ਿਕਰ ਨਾ ਕਰਿਆ ਤਾਂ ਫਿਰ ਇਸ ਮਿਸਲ ਨਾਲ ਬੇਇਨਸਾਫੀ ਹੋ ਜੂ। ਇਹਨਾਂ ਦੋਹਾਂ ਸਰਦਾਰਾਂ ਦੇ ਵਿੱਚੋਂ ਜਿਹੜਾ ਹੈ ਪਹਿਲਾ ਸਰਦਾਰ, ਉਹ ਹੈ ਸਰਦਾਰ ਦਸੌਂਧਾ ਸਿੰਘ ਸ਼ੇਰਗਿੱਲ। ਹੁਣ ਜੇ ਆਪਾਂ ਸਰਦਾਰ ਦਸੌਂਧਾ ਸਿੰਘ ਸ਼ੇਰਗਿੱਲ ਦੀ ਜੇ ਆਪਾਂ ਗੱਲ ਕਰੀਏ ਤਾਂ ਇਹ ਨਿਸ਼ਾਨਾਂ ਵਾਲੀ ਮਿਸਲ ਜਾਂ ਨਿਸ਼ਾਨ ਵਾਲੀਆ ਮਿਸਲ, ਇਹਦਾ ਇਹ ਅਸਲ ਬਾਨੀ ਸੀ। ਅਸਲੀਅਤ ਦੇ ਵਿੱਚ ਇਹ ਜਿਹੜਾ ਸੀ ਇਹਦਾ ਬਾਨੀ ਸੀ। ਇਹ ਪਿੰਡ ਸਾਹਿਬ ਪਿੰਡ ਸੀਗਾ ਸਿੰਘਾਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਦਾ ਸਿੰਘਾਂ ਵਾਲਾ ਪਿੰਡ, ਉੱਥੇ ਦੇ ਚੌਧਰੀ ਸਾਹਿਬ ਰਾਏ ਦਾ ਇਹ ਸੀਗਾ ਜੋ ਇਹ ਪੁੱਤਰ ਸੀ ਤੇ ਜੱਟ ਭਾਈਚਾਰੇ ਦੇ ਗਿੱਲ ਗੋਤ ਦੇ ਨਾਲ ਇਹ ਸੰਬੰਧਿਤ ਸੀਗਾ। ਤੇ ਇਹਨੇ ਆਪਦੀ ਜਵਾਨੀ ਪਹਿਰੇ ਜਦੋਂ ਅੰਮ੍ਰਿਤ ਛਕਿਆ, ਖੰਡੇ ਦੀ ਪਾਹੁਲ ਛਕੀ, ਤਾਂ ਉਸ ਵਕਤ ਸਿੱਖ ਜਗਤ ਦੀ ਇੱਕ ਬਹੁਤ ਵੱਡੀ ਹਸਤੀ ਬਾਬਾ ਦੀਪ ਸਿੰਘ ਤੋਂ ਇਹਨੇ ਜਿਹੜੀ ਹੈ ਉਹ ਖੰਡੇ ਦੀ ਪਾਹੁਲ ਛਕੀ। ਤੇ ਸਤਾਰਾਂ ਸੌ ਚੁਰੰਜਾ ਦੇ ਵਿੱਚ ਸਤਾਰਾਂ ਸੌ ਚੁਰੰਜਾ ਦੇ ਵਿੱਚ ਇਹ ਤਰਨਾ ਦਲ ਦੇ ਵਿੱਚ ਜਿਹੜਾ ਹੈ ਭਰਤੀ ਹੁੰਦਾ ਤਰਨਾ ਦਲ ਦੇ ਵਿੱਚ। ਤੇ ਛੇਤੀ ਉਹ ਫਿਰ ਕੀ ਹੁੰਦਾ, ਜਦੋਂ ਦਲ ਖਾਲਸਾ ਬਣਦਾ ਤਾਂ ਦਲ ਖਾਲਸੇ ਦੇ ਵਿੱਚੋਂ ਜਦੋਂ ਮਿਸਲਾਂ ਦੀ ਵੰਡ ਹੁੰਦੀ ਆ ਤਾਂ ਇਹ ਜਿਹੜਾ ਸਰਦਾਰ ਹੈ, ਇਹ ਸਰਦਾਰ ਫਿਰ ਨਿਸ਼ਾਨਾਂ ਵਾਲੀ ਜਿਹੜੀ ਮਿਸਲ ਹੈ ਉਹਦਾ ਇਹ ਆਗੂ ਬਣ ਜਾਂਦਾ ਜਾਂ ਉਹਦਾ ਇਹ ਸੰਸਥਾਪਕ ਕਹਿ ਲਈਏ ਜਾਂ ਆਪਾਂ ਉਹ ਬਣ ਜਾਂਦਾ। ਤੇ ਮਿਸਲ ਨਿਸ਼ਾਨਾਂ ਵਾਲੀ, ਨਿਸ਼ਾਨਾਂ ਵਾਲੀ ਮਿਸਲ ਜਾਂ ਨਿਸ਼ਾਨ ਵਾਲੀਆ ਮਿਸਲ ਤੇ ਮਿਸਲ ਡੱਲੇ ਵਾਲੀਆ, ਇਹ ਦੋਏ ਮਿਸਲਾਂ ਸੀਗੀਆਂ ਜਿਹੜੀਆਂ, ਇਹ ਦੋਏ ਮਿਸਲਾਂ ਸ੍ਰੀ ਹਰਿਮੰਦਰ ਸਾਹਿਬ ਦੀ ਰਾਖੀ ਵਾਸਤੇ ਇੱਕ ਤਰ੍ਹਾਂ ਦੀ ਜਿਹੜੀ ਹੈ ਇਹ ਰਿਜ਼ਰਵ ਫੋਰਸ ਸੀਗੀਆਂ, ਕਿਉਂਕਿ ਉਸ ਵਕਤ ਉੱਤਰ ਪੱਛਮ ਵਾਲੇ ਪਾਸਿਓਂ, ਅਫਗਾਨਿਸਤਾਨ ਵਾਲੇ ਪਾਸਿਓਂ ਬਹੁਤ ਵੱਡੇ ਦੁਸ਼ਮਣਾਂ, ਖਾਸ ਕਰਕੇ ਅਹਿਮਦ ਸ਼ਾਹ ਅਬਦਾਲੀ ਦੇ ਹਮਲਿਆਂ ਦਾ ਹਮੇਸ਼ਾ ਹੀ ਡਰ ਬਣਿਆ ਰਹਿੰਦਾ ਸੀਗਾ। ਬਾਕੀ ਲਾਹੌਰ ਦੇ ਵਿੱਚ ਮੁਗਲ ਸਰਕਾਰ ਸੀਗੀ ਉਸ ਵੇਲੇ, ਜ਼ਕਰੀਆ ਖਾਨ ਸੀਗਾ ਜਾਂ ਉਹਦੇ ਮੁੰਡੇ ਸੀ ਅੱਗੇ, ਤਾਂ ਉਹਨਾਂ ਵੱਲੋਂ ਵੀ ਹਮਲਿਆਂ ਦੀ ਜਿਹੜਾ ਖਦਸ਼ਾ ਜਿਹੜਾ ਸੀਗਾ ਉਹ ਹਰ ਵੇਲੇ ਲੱਗਿਆ ਰਹਿੰਦਾ ਸੀ। ਇਸ ਕਰਕੇ ਡੱਲੇ ਵਾਲੀਆ ਮਿਸਲ ਤੇ ਮਿਸਲ ਜਿਹੜੀ ਹੈ ਇਹ ਨਿਸ਼ਾਨਾਂ ਵਾਲੀ ਜਾਂ ਨਿਸ਼ਾਨ ਵਾਲੀਆ ਮਿਸਲ, ਇਹਦੇ ਜਿਹੜੇ ਸਰਦਾਰ ਨੇ ਇਹ ਹਮੇਸ਼ਾ ਸ਼੍ਰੀ ਹਰਿਮੰਦਰ ਸਾਹਿਬ ਦੀ ਰਾਖੀ ਵਾਸਤੇ ਉੱਥੇ ਹੀ ਇਹ ਜਿਹੜੇ ਸੀਗੇ ਇਹ ਇੱਕ ਤਰ੍ਹਾਂ ਦੀ ਰਿਜ਼ਰਵ ਫੋਰਸ ਦੇ ਵਜੋਂ ਇਹ ਉੱਥੇ ਤਾਇਨਾਤ ਰਹਿੰਦੇ ਸੀ।
ਹੁਣ ਜਨਵਰੀ ਸਤਾਰਾਂ ਸੌ ਚੌਂਹਠ ਆਉਂਦਾ, ਜਦੋਂ ਛੇ ਮਿਸਲਾਂ ਬੁੱਢੇ ਦਲ ਦੀਆਂ ਤੇ ਸੱਤਵੀਂ ਮਿਸਲ ਇੱਕ ਜਿਹੜੀ ਹੈ ਉਹ ਤਰਨਾ ਦਲ ਦੀ ਜਦੋਂ ਸਰਹੰਦ ਦੇ ਉੱਤੇ, ਜਦੋਂ ਸਰਹੰਦ ਨੂੰ ਇਹ ਆਪਦੇ ਅਧੀਨ ਕਰਦੇ ਨੇ ਚੌਦਾਂ ਜਨਵਰੀ ਸਤਾਰਾਂ ਸੌ ਚੌਂਹਠ ਨੂੰ, ਤਾਂ ਪੱਕੇ ਤੌਰ ਦੇ ਉੱਤੇ ਜਿਹੜਾ ਪਿੰਡ ਸਿੰਘਾਂ ਵਾਲਾ ਹੈ, ਇੱਥੇ ਇੱਕ ਕਿਲਾਬੰਦ, ਮਤਲਬ ਕਹਿ ਲਓ ਕਿਲਾਬੰਦ ਬਖਤਰਬੰਦ ਜਿਹੜਾ ਟਿਕਾਣਾ ਹੈ, ਉੱਥੇ ਫਿਰ ਦਸੌਂਧਾ ਸਿੰਘ ਗਿੱਲ ਉੱਥੇ ਇਹ ਆਪਦਾ ਉਹ ਬਣਾਉਂਦਾ। ਇਸ ਤੋਂ ਇਲਾਵਾ ਜਿਹੜੇ ਇਹਦੇ ਇਲਾਕੇ ਸੀਗੇ, ਫਿਰ ਇਸ ਮਿਸਲ ਦੇ ਜਿਹੜੇ ਇਲਾਕੇ ਸੀ, ਇਹਨਾਂ ਦਾ ਆਪਾਂ ਜ਼ਿਕਰ ਕਰਾਂਗੇ। ਇਹਦੇ ਵਿੱਚ ਸਰਾਏ ਲਸ਼ਕਰੀ, ਠੀਕ ਆ ਜੀ, ਸਾਹਨੇਵਾਲ, ਅੰਬਾਲਾ, ਮੋਰਿੰਡਾ, ਲੱਦੜਾਂ, ਅਮਲੋਹ, ਸੌਂਟੀ, ਇਹ ਸਾਰੇ ਜਿਹੜੇ ਇਲਾਕੇ ਨੇ ਇਸ ਮਿਸਲ ਦੇ ਜਿਹੜੇ ਨੇ ਉਹ ਅਧੀਨ ਸੀਗੇ। ਹੁਣ ਅੰਬਾਲਾ ਜਿਹੜਾ ਹੈ, ਇਹ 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 ਇਹਨੂੰ ਇਹਨੇ ਆਪਦਾ ਪੱਕਾ ਟਿਕਾਣਾ ਬਣਾ ਲਿਆ ਬਾਅਦ ਦੇ ਵਿੱਚੋਂ। ਅੰਬਾਲੇ ਨੂੰ ਆਪਦਾ ਫਿਰ ਇਹ ਇਹ ਪੱਕਾ ਟਿਕਾਣਾ ਬਣਾਉਂਦਾ ਤੇ ਇੱਥੇ ਇੱਥੇ ਮਤਲਬ ਇਹ ਆਪਦੀ ਰਿਹਾਇਸ਼ ਆ ਜਿਹੜੀ ਇਹ ਉਹਨੂੰ ਵੀ ਆਪਦੀ ਰਿਹਾਇਸ਼ ਨੂੰ ਵੀ ਇੱਥੇ ਜਿਹੜਾ ਹੈ ਉਹ ਲੈ ਆਉਂਦਾ। ਤੇ ਮਈ ਸਤਾਰਾਂ ਸੌ ਸਤਾਹਠ ਦੇ ਵਿੱਚ, ਮਈ ਸਤਾਰਾਂ ਸੌ ਸਤਾਹਠ ਦੇ ਵਿੱਚ ਜਿਹੜਾ ਆਪਣੇ ਸੂਬੇਦਾਰ ਹੈਗਾ ਇੱਕ ਜਹਾਨ ਖਾਂ ਤੇ ਜਾਬਿਤਾ ਖਾਨ, ਉਹਨਾਂ ਦੇ ਨਾਲ ਇੱਕ ਮੁੱਠ ਭੇੜ ਹੁੰਦੀ ਹੈ ਇਹਦੀ ਮੇਰਠ ਦੇ ਵਿੱਚ, ਤੇ ਫਿਰ ਉੱਥੇ ਇਹ ਜਿਹੜਾ ਸੂਰਮਾ ਸਰਦਾਰ ਹੈ, ਇਹ ਮਈ ਸਤਾਰਾਂ ਸੌ ਸਤਾਹਠ ਦੇ ਵਿੱਚ ਸ਼ਹਾਦਤ ਦਾ ਜਿਹੜਾ ਹੈ ਉਹ ਜਾਮ ਪੀ ਜਾਂਦਾ। ਹੁਣ ਜਦੋਂ ਮਈ ਸਤਾਰਾਂ ਸੌ ਸਤਾਹਠ ਦੇ ਵਿੱਚ ਦਸੌਂਧਾ ਸਿੰਘ ਦੀ ਮੌਤ ਹੁੰਦੀ ਹੈ ਜਾਂ ਉਹਦੀ ਸ਼ਹਾਦਤ ਹੁੰਦੀ ਹੈ, ਤਾਂ ਉਸ ਤੋਂ ਬਾਅਦ ਜਿਹੜੀ ਇਸ ਮਿਸਲ ਦੀ ਵਾਗਡੋਰ ਹੈ, ਇਸ ਮਿਸਲ ਦੀ ਜਿਹੜੀ ਜ਼ਿੰਮੇਵਾਰੀ ਹੈ, ਤਾਂ ਉਹ ਅਗਲਾ ਜਿਹੜਾ ਸਰਦਾਰ ਹੈ ਫਿਰ ਮਿਸਲਦਾਰ ਜਿਹੜਾ ਇਸ ਮਿਸਲ ਦਾ ਬਣਦਾ, ਉਹ ਬਣਦਾ ਫਿਰ ਸੰਗਤ ਸਿੰਘ। ਹੁਣ ਸੰਗਤ ਸਿੰਘ ਆ ਜਿਹੜਾ ਇਹ, ਜੇ ਆਪਾਂ ਇਹਦਾ ਦਸੌਂਧਾ ਸਿੰਘ ਨਾਲ ਰਿਸ਼ਤਾ ਦੇਖੀਏ ਤਾਂ ਇਹਦਾ ਕੀ ਰਿਸ਼ਤਾ ਸੀ? ਤਾਂ ਰਿਸ਼ਤੇ ਦੇ ਵਿੱਚ ਇਹ ਦਸੌਂਧਾ ਸਿੰਘ ਦਾ ਇਹ ਜਿਹੜਾ ਹੈ ਇਹ ਛੋਟਾ ਭਰਾ ਸੀ। ਹੁਣ ਇਹਨੇ ਜਿਹੜਾ ਸਭ ਤੋਂ ਅਹਿਮ ਕੰਮ ਕੀਤਾ, ਉਹ ਇਹਨੇ ਇਹ ਕੀਤਾ ਵੀ ਅੰਬਾਲਾ ਜਿਹੜਾ ਸ਼ਹਿਰ ਹੈ ਉਹਦੇ ਆਲੇ ਦੁਆਲੇ ਇਹਨੇ ਪੱਕੀ ਚਾਰ ਦੀਵਾਰੀ ਹੈ ਜਿਹੜੀ ਉਹ ਬਣਵਾਤੀ ਤਾਂ ਕਿ ਲੁਟੇਰਿਆਂ ਤੋਂ ਇਹਦੀ ਰਾਖੀ ਕੀਤੀ ਜਾ ਸਕੇ। ਉਸ ਵੇਲੇ ਉੱਥੇ ਇੱਕ ਹੋਰ ਪ੍ਰੋਬਲਮ ਵੀ ਸੀਗੀ, ਉਹ ਸੀਗੀ ਵੀ ਇੱਥੇ ਜਿਹੜਾ ਹੈ ਉਹ ਪਾਣੀ ਦੀ, ਪੀਣ ਵਾਲੇ ਪਾਣੀ ਦੀ ਬੜੀ ਕਿੱਲਤ ਸੀਗੀ। ਤੇ ਸੰਗਤ ਸਿੰਘ ਨੇ ਫਿਰ ਇੱਥੇ ਰਹਿਣਾ ਠੀਕ ਨਹੀਂ ਸਮਝਿਆ। ਉਹਨੇ ਕੀ ਕੀਤਾ, ਉੱਥੋਂ ਆਪਦਾ ਜਿਹੜਾ ਤੜੀਆ ਤੱਪੜ ਸਾਰਾ ਚੱਕ ਕੇ ਉਹ ਪਟਿਆਲਾ ਰਾਜ ਦੀ ਹੱਦ ਦੇ ਨਾਲ ਆ ਗਿਆ। ਪਟਿਆਲਾ ਰਾਜ ਉਸ ਵੇਲੇ ਉੱਥੇ ਜਿਹੜਾ ਰਾਜਾ ਹੈ ਅਮਰ ਸਿੰਘ ਦਾ ਰਾਜ ਸੀ, ਉਹਦੀ ਹੱਦ ਦੇ ਜਮਾਂ ਹੀ ਕੋਲ ਜਾ ਕੇ ਉਹਨੇ ਜਮੀਤਗੜ੍ਹ ਦੇ ਵਿੱਚ ਜਮੀਤਗੜ੍ਹ ਦੇ ਵਿੱਚ ਇੱਕ ਕਿਲ੍ਹਾ ਬਣਾ ਲਿਆ ਉਹਨੇ, ਠੀਕ ਹੈ ਜੀ। ਤੇ ਕਿਲ੍ਹਾ ਬਣਾ ਕੇ ਤੇ ਆਪਦਾ ਜਿਹੜਾ ਸਾਰਾ ਸਿਸਟਮ ਉੱਥੇ ਦਾ ਸਮਾ ਕੇ ਆਪਦੇ ਭਾਈ ਲਾਲ ਸਿੰਘ ਨੂੰ ਤੇ ਗੁਰਬਖਸ਼ ਸਿੰਘ ਨੂੰ, ਠੀਕ ਹੈ, ਇਹ ਜਿਹੜੇ ਇਹਦੇ ਭਤੀਜੇ ਸੀਗੇ ਸੰਗਤ ਸਿੰਘ ਦੇ, ਕਿਉਂਕਿ ਇਹਦੇ ਆਪਦੀ ਤਾਂ ਔਲਾਦ ਹੈ ਨਹੀਂ ਸੀ, ਠੀਕ ਹੈ ਜੀ। ਤੇ ਇਹਨੇ ਫਿਰ ਉਹ ਸਾਰਾ ਕੁਝ ਆਪਦੇ ਭਤੀਜਿਆਂ ਗੁਰਬਖਸ਼ ਸਿੰਘ ਤੇ ਲਾਲ ਸਿੰਘ ਨੂੰ ਜਿਹੜਾ ਹੈ ਉਹ ਸੰਭਾਲ ਕੇ ਆਪ ਇਹ ਵਾਪਸ ਕਿੱਥੇ ਆ ਗਿਆ? ਸਿੰਘਾਂ ਵਾਲੇ ਪਿੰਡ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਜਿਹੜਾ ਹੈ ਆ ਗਿਆ। ਹੁਣ ਐਨ ਉਸੇ ਮੌਕੇ ਕੀ ਹੁੰਦਾ ਫਿਰ, ਇਹਦੇ ਉੱਥੋਂ ਵਾਪਸ ਤੁਰਦਿਆਂ ਹੀ ਜਮੀਤਗੜ੍ਹ ਦੇ ਉੱਤੇ ਪਟਿਆਲੇ ਦਾ ਰਾਜਾ ਅਮਰ ਸਿੰਘ ਤੇ ਆਪਣੇ ਜੀਂਦ ਰਿਆਸਤ ਦਾ ਰਾਜਾ ਗਜਪਤ ਸਿੰਘ, ਇਹ ਮਹਾਰਾਜਾ ਰਣਜੀਤ ਸਿੰਘ ਦਾ ਨਾਨਾ ਵੀ ਸੀ ਜਿਹੜਾ ਗਜਪਤ ਸਿੰਘ ਹੈ ਜੀਂਦ ਵਾਲਾ, ਤੇ ਇੱਕ ਰਾਏ ਇਲਿਆਸ ਚੌਧਰੀ ਸੀਗਾ ਰਾਏਕੋਟ ਦਾ। ਇਹਨਾਂ ਤਿੰਨਾਂ ਦੀ ਮਦਦ ਦੇ ਨਾਲ ਇਹਨਾਂ ਨੇ ਫਿਰ ਜਮੀਤਗੜ੍ਹ ਦੇ ਉੱਤੇ ਜਿਹੜਾ ਹੈ ਉੱਤੇ ਹਮਲਾ ਕਰਤਾ। ਹੁਣ ਜਿਹੜਾ ਇਹ ਕਿਲ੍ਹੇ ਦੀ ਜਿਹੜੀ ਉਸਾਰੀ ਸੀਗੀ, ਇਹਨਾਂ ਦਾ ਮੇਨ ਮਕਸਦ ਇਹ ਸੀ ਤਿੰਨਾਂ ਦਾ ਵੀ ਇਹ ਜਿਹੜਾ ਕਿਲ੍ਹਾ ਉੱਥੇ ਉਸਾਰਿਆ ਜਾ ਰਿਹਾ ਜਾਂ ਉੱਥੇ ਉਹਨੂੰ ਕਿਲ੍ਹੇਬੰਦ ਕੀਤਾ ਜਾ ਰਿਹਾ ਉਸ ਥਾਂ ਨੂੰ, ਇਹਨੂੰ ਰੋਕਿਆ ਜਾ ਸਕੇ। ਪਰ ਨਿਸ਼ਾਨ ਵਾਲਿਆਂ ਦੀ ਉਹ ਕਿਲ੍ਹਾਬੰਦੀ ਜਿਹੜੀ ਹੈ ਜਾਂ ਕਿਲ੍ਹੇ ਦੀ ਜਿਹੜੀ ਉਸਾਰੀ ਹੈ, ਉਹਨੂੰ ਰੋਕਣ ਦੇ ਵਿੱਚ ਪਟਿਆਲੇ ਦੇ ਰਾਜਾ ਤੇ ਇਹ ਜਿਹੜੇ ਦੋ ਉਹਦੇ ਹਮਾਇਤੀ ਸੀ ਉਹ ਨਾ ਕਾਮਯਾਬ ਰਹੇ, ਠੀਕ ਹੈ ਜੀ। ਤੇ ਫਿਰ ਜਿਹੜਾ ਹੈਗਾ ਲਾਲ ਸਿੰਘ, ਇਹਦੇ ਸੀਗੇ ਤਿੰਨ ਪੁੱਤਰ, ਜਿਨ੍ਹਾਂ ਨੇ ਫਿਰ ਆਪਣੇ ਚਾਚੇ ਗੁਰਬਖਸ਼ ਸਿੰਘ ਜਿਹੜਾ ਸੀਗਾ ਉੱਥੋਂ ਹਨਾ, ਉਹਨੂੰ ਕੀ ਕੀਤਾ ਇਹਨਾਂ ਨੇ, ਭਜਾਤਾ ਉੱਥੋਂ। ਹੁਣ ਜਿਵੇਂ ਆਪਾਂ ਪਹਿਲਾਂ ਗੱਲ ਕਰਕੇ ਗੱਲ ਕਰ ਚੁੱਕੇ ਹਾਂ ਵੀ ਦਸੌਂਧਾ ਸਿੰਘ ਨੇ ਸੰਗਤ ਸਿੰਘ ਨੂੰ ਨਿਸ਼ਾਨ ਵਾਲੀਆ ਦਾ ਮਿਸਲ ਦਾ ਮੁਖੀ ਬਣਾਇਆ, ਠੀਕ ਆ ਜੀ। ਨਿਸ਼ਾਨ ਵਾਲੀਆ ਨੇ ਅੱਗੇ ਜਿਹੜਾ ਸੰਗਤ ਸਿੰਘ ਆ ਉਹਨੇ ਲਾਲ ਸਿੰਘ ਤੇ ਗੁਰਬਖਸ਼ ਸਿੰਘ ਨੂੰ ਅੰਬਾਲੇ ਦਾ ਬਣਾਤਾ, ਸਾਰਾ ਚਾਰਜ ਦੇਤਾ। ਫਿਰ ਗਾਹਾਂ ਲਾਲ ਸਿੰਘ ਦੇ ਜਿਹੜੇ ਤਿੰਨ ਪੁੱਤਰ ਸੀਗੇ ਉਹਨਾਂ ਨੇ ਆਪਦੇ ਚਾਚੇ ਨੂੰ ਅੰਬਾਲੇ ਤੋਂ ਭਜਾਤਾ। ਫਿਰ ਉਹਨੇ ਅੰਬਾਲੇ ਤੋਂ ਆ ਕੇ ਗੁਰਬਖਸ਼ ਸਿੰਘ ਨੇ ਕੀ ਕੀਤਾ, ਮੋਰਿੰਡੇ ਦੇ ਇਲਾਕੇ ਦੇ ਉੱਤੇ ਕਬਜ਼ਾ ਕਰ ਲਿਆ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਲਾਲ ਸਿੰਘ ਦੇ ਜਿਹੜੇ ਉਹਦੇ ਪੁੱਤਰ ਨੇ ਉਹਨਾਂ ਨੇ ਆਪੋ ਵਿੱਚ ਆਪਦੇ ਜਿਹੜੇ ਨੇ ਉਹ ਇਲਾਕਿਆਂ ਦੀ ਜਿਹੜੀ ਹੈ ਉਹ ਵੰਡ ਕਰ ਲਈ। ਲਾਲ ਸਿੰਘ ਦੇ ਤਿੰਨ ਪੁੱਤਰ ਸੀਗੇ, ਇੱਕ ਦਾ ਨਾਮ ਸੀਗਾ ਮੋਹਰ ਸਿੰਘ, ਦੂਜੇ ਦਾ ਨਾਮ ਸੀ ਕਪੂਰ ਸਿੰਘ ਤੇ ਤੀਜੇ ਦਾ ਨਾਮ ਸੀ ਅਨੂਪ ਸਿੰਘ। ਇਹ ਅਨੂਪ ਸਿੰਘ ਦੀ ਲੜਕੀ ਸੀ ਅੱਗੇ ਜਿਹਦਾ ਨਾਮ ਸੀ ਦਇਆ ਕੌਰ। ਉਹਦੇ ਫਿਰ ਜਿਹੜਾ ਹੈ ਇਸੇ ਰਾਣੀ ਦਇਆ ਕੌਰ ਨੇ ਇਹਦਾ ਜਿਹੜਾ ਵਿਆਹ ਹੁੰਦਾ ਉਹ ਹੁੰਦਾ ਜੀਂਦ ਰਿਆਸਤ ਦੇ ਵਿੱਚ ਹਰੀ ਸਿੰਘ ਦੇ ਨਾਲ, ਜਿਹੜਾ ਕਿ ਗਜਪਤ ਸਿੰਘ ਦਾ ਪੁੱਤਰ ਹੈ ਹਰੀ ਸਿੰਘ, ਤੇ ਉਹਦੇ ਨਾਲ ਉਹਦਾ ਵਿਆਹ ਹੁੰਦਾ। ਤੇ ਇਸੇ ਰਾਣੀ ਦੀ ਕੁੱਖੋਂ ਫਿਰ ਇੱਕ ਲੜਕੀ ਪੈਦਾ ਹੁੰਦੀ ਹੈ ਜਿਹਦਾ ਨਾਮ ਚੰਦ ਕੌਰ ਰੱਖਿਆ ਜਾਂਦਾ, ਇਸੇ ਦਇਆ ਕੌਰ ਦੀ ਕੁੱਖੋਂ, ਜਿਹੜੀ ਕਿ ਭਾਗ ਸਿੰਘ ਧੰਨਾ ਸਿੰਘ ਜਿਹੜਾ ਸੀਗਾ ਸਰਦਾਰ ਥਨੇਸਰ, ਉਹਦੇ ਭੰਗਾ ਸਿੰਘ ਥਨੇਸਰ, ਉਹਦੇ ਗਾਹਾਂ ਪੁੱਤਰ ਦੇ ਨਾਲ, ਕਰਮ ਸਿੰਘ ਦੇ ਨਾਲ ਜਿਹੜੀ ਹੈ ਉਹ ਵਿਆਹੀ ਜਾਂਦੀ ਹੈ। ਤੇ ਇਸੇ ਰਾਣੀ ਦਇਆ ਕੌਰ ਦੇ ਦੇ ਨਾਮ ਦੇ ਉੱਤੇ, ਜਾਂ ਕਹਿ ਲਓ ਵੀ ਇਹੀ ਉਹ ਰਾਣੀ ਦਇਆ ਕੌਰ ਹੈ ਜਿਹਨੇ ਖੰਨਾ ਸ਼ਹਿਰ ਦੀ ਜਿਹੜੀ ਹੈ ਉਹ ਸਥਾਪਨਾ ਕੀਤੀ। ਜਦੋਂ ਆਪਾਂ ਖੰਨਾ ਸ਼ਹਿਰ ਦੀ ਵੀਡੀਓ ਪਾਵਾਂਗੇ, ਖੰਨਾ ਦਾ ਇਤਿਹਾਸ ਪਾਵਾਂਗੇ, ਹਨਾ, ਤਾਂ ਉਸ ਵਕਤ ਇਸ ਸਾਰੀ ਜਿਹੜੀ ਚੀਜ਼ ਹੈ ਉਹਦਾ ਜ਼ਿਕਰ ਮੈਂ ਖਾਸ ਤੌਰ ਤੇ ਕਰੂੰਗਾ। ਤੇ ਕਿਉਂਕਿ ਖੰਨੇ ਦਾ ਸੰਬੰਧ ਵੀ ਜਿਹੜਾ ਹੈ ਉਹ ਮਿਸਲ ਨਿਸ਼ਾਨਵਾਲੀਆ ਦੇ ਨਾਲ ਹੈ, ਜਿਹੜਾ ਅਮਲੋਹ ਸ਼ਹਿਰ ਹੈ ਉਹਦਾ ਸੰਬੰਧ ਵੀ ਮਿਸਲ ਨਿਸ਼ਾਨਵਾਲੀਆ ਦੇ ਨਾਲ ਹੈ, ਜਿਹੜਾ ਖਮਾਣੋ ਸ਼ਹਿਰ ਹੈ ਉਹਦਾ ਸੰਬੰਧ ਜਿਹੜਾ ਹੈਗਾ ਉਹ ਮਿਸਲ ਡੱਲੇਵਾਲੀਆ ਦੇ ਨਾਲ ਹੈ। ਸੋ ਆਪਾਂ ਇਹਨਾਂ ਸਾਰੀਆਂ ਦੇ ਮਤਲਬ ਸ਼ਹਿਰਾਂ ਦੀ ਵੀ ਫਿਰ ਕੱਲੇ ਕੱਲੇ ਦੀ ਜਿਹੜਾ ਹੈ ਉਹ ਜ਼ਿਕਰ ਕਰਾਂਗੇ, ਤੁਹਾਡੇ ਨਾਲ ਸਾਰਾ ਇਹ ਸਾਂਝਾ ਕਰਾਂਗੇ। ਉਮੀਦ ਹੈ ਤੁਹਾਨੂੰ ਇਹ ਵੀਡੀਓ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਈ ਹੋਊਗੀ। ਲਿੰਕ ਨੂੰ ਜਿਹੜਾ ਹੈ ਉਹ ਸ਼ੇਅਰ ਕਰਨਾ ਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਹਨਾ? ਤੇ ਵੱਧ ਤੋਂ ਵੱਧ ਜਿਹੜੇ ਆਪਦੇ ਨੇ ਵਿਚਾਰ, ਕੀਮਤੀ ਵਿਚਾਰ, ਉਹ ਇਸ ਵੀਡੀਓ ਬਾਰੇ ਜ਼ਰੂਰ ਦਿਓ। ਸਾਰਿਆਂ ਦਾ ਬਹੁਤ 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 ਧੰਨਵਾਦ, ਬਹੁਤ ਬਹੁਤ ਧੰਨਵਾਦ।